ਪਿੰਡ ਜਿਉਨ ਸਿੰਘਵਾਲਾ ਵਿਖੇ ਦਸੰਬਰ ਮਹੀਨੇ ਦੇ ਵਿੱਚ ਇੱਕ ਨਾਲੇ ਦੇ ਵਿੱਚ ਜਿਹੜੀ ਬੱਸ ਡਿੱਗੀ ਸੀ, ਉਸੇ ਜਗ੍ਹਾ ਦੇ ਉੱਪਰ ਅੱਜ ਤੜਕਸਾਰ ਇੱਕ ਹੋਰ ਹਾਦਸਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਇੱਕ ਸੀਮੈਂਟ ਨਾਲ ਭਰਿਆ ਹੋਇਆ ਟਰਾਲਾ ਬੇਕਾਬੂ ਹੋ ਕੇ ਉਸੇ ਥਾਂ ਦੇ ਉੱਪਰ ਲਸਾੜਾ ਜਿਹੜੀ ਡਰੇਨ ਹੈ ਉਹਦੇ ਵਿੱਚ ਜਾ ਕੇ ਡਿੱਗਿਆ ਅਤੇ ਇਸ ਹਾਦਸੇ ਦੇ ਵਿੱਚ ਹਾਲਾਂਕਿ ਕਲੀਨਰ ਦੀ ਮੌਤ ਵੀ ਹੋਈ ਦੱਸੀ ਜਾ ਰਹੀ ਹੈ, ਜਦਕਿ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰਾਹਤ ਅਤੇ ਬਚਾਅ ਕਾਰਜ ਵੀ ਸ਼ੁਰੂ ਕਰਵਾਏ ਗਏ ਹਨ ਅਤੇ ਇਸ ਪੂਰੇ ਮਾਮਲੇ ਦੇ ਉੱਪਰ ਡੀਐਸਪੀ ਤਲਵੰਡੀ ਸਾਬੋ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਵੇਰੇ 6 ਵਜੇ ਦੇ ਆਸ-ਪਾਸ ਜਿਹੜਾ ਇਹ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਕਿ ਸੀਮੈਂਟ ਨਾਲ ਭਰਿਆ ਹੋਇਆ ਟਰਾਲਾ ਜਿਹੜਾ ਉਹ ਜਾ ਰਿਹਾ ਸੀ ਤਾਂ ਅਚਾਨਕ ਜਿਹੜਾ ਨਾਲੇ ਦੇ ਵਿੱਚ ਗੰਦੇ ਪਾਣੀ ਦੇ ਵਿੱਚ ਜਾ ਕੇ ਡਿੱਗਿਆ। ਤੇ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਡੀਐਸਪੀ ਤਲਵੰਡੀ ਸਾਬੋ, ਉਹ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਹੈਗੀ ਹੈ ਜੀ।
ਅੱਜ ਕਰੀਬ 6 ਵਜੇ ਦੇ ਨੇੜੇ ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੁਲ ਹੈ, ਲਸਾੜਾ ਪੁਲ ਤੇ ਨਹਿਰ ਦਾ, ਉਹ ਉੱਥੇ ਜਾ ਕੇ ਇੱਕ ਟਰੱਕ ਜਿਹੜਾ ਸੀਮੈਂਟ ਦਾ ਭਰਿਆ ਹੋਇਆ ਸੀਗਾ, ਇਹ ਨਹਿਰ 'ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ, ਦੋ ਬੰਦੇ ਮਤਲਬ ਸ਼ਾਮਲ ਦੱਸੇ ਜਾ ਰਹੇ ਸੀਗੇ, ਉਹਦੇ ਚੋਂ ਡਰਾਈਵਰ ਜਿਹੜਾ ਹੈ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ। ਇਹ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਵਿੱਚ ਜਿਹੜਾ ਹਾਲੇ ਕੰਡਕਟਰ ਜਿਹੜਾ ਹੈਗਾ ਹਾਲੇ ਇਹਦੇ ਵਿੱਚ ਹੈ, ਜਿਹਨੂੰ ਭਾਲ ਕੀਤੀ ਜਾ ਰਹੀ ਹੈ।
ਸਰ, ਕਹਿੰਦੇ ਪੁਲ ਚੌੜਾ ਨਹੀਂ ਹੋਇਆ, ਉਹਦੇ ਕਰਕੇ ਹਾਦਸੇ ਲਗਾਤਾਰ ਵਾਪਰਦੇ ਆ। ਤੁਸੀਂ ਨਹੀਂ ਕੋਈ ਪ੍ਰਸ਼ਾਸਨ ਨੂੰ ਇਸ ਵਕਤ ਉਹਨੇ ਲਿਖ ਕੇ ਭੇਜਿਆ ਜਾਂ ਉਦੋਂ ਪਹਿਲਾਂ ਵੀ ਬੱਸ ਵੀ ਡਿੱਗੀ ਸੀ ਇੱਥੇ?
ਨਹੀਂ, ਇਹਦੇ ਵਿੱਚ ਦੇਖੋ, ਸਾਡੇ ਵੱਲੋਂ ਜਿਹੜੀ ਹੈਗੀ ਹੈ ਬਕਾਇਦਾ ਐਸਐਸਪੀ ਸਾਹਿਬ ਵੱਲੋਂ, ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸੰਬੰਧਿਤ ਜਿਹੜਾ ਮਹਿਕਮਿਆਂ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ, ਜਿਹੜੀ ਨਿਰੀਖਣ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ, ਚੱਲ ਰਿਹਾ ਹਾਲੇ ਤੇ ਉਹਦੇ ਬਾਰੇ ਬਾਕੀ ਉਹ ਮਹਿਕਮਾ ਹੀ ਦੱਸ ਸਕਦਾ ਹੈ ਸੰਬੰਧਿਤ।